ਸੁਬਾਹ ਤੜਕੇ ਟਾਈਮ ਟੇਬਲ ਬਣਾਇਆ ਸੀ, 3 ਵਜੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਕੇ 3 ਘੰਟੇ ਤੜਕੇ ਪੜ੍ਹਾਈ ਦੇ ਲਾਉਣੇ, ਫਿਰ ਸਕੂਲ ਦੇ ਵਿੱਚ ਪੜ੍ਹਨਾ, ਫਿਰ ਜਾ ਕੇ ਤਾਂ ਬਸ ਲਗਾਤਾਰ ਪੜ੍ਹਦੇ ਹੁੰਦੇ ਸੀਗੇ।
ਕੋਈ ਵੇਲਾ ਸੀ ਜਦੋਂ ਜ਼ਿਲ੍ਹਾ ਮਾਨਸਾ ਬੈਕਵਰਡ ਅਖਵਾਉਂਦਾ ਸੀ ਤੇ ਅੱਜ ਧੀਆਂ ਨੇ ਸਿਖਰਾਂ ਤੇ ਪਹੁੰਚਾ ਦਿੱਤਾ। ਅਸਲ ਦੇ ਵਿੱਚ 10ਵੀਂ ਕਲਾਸ ਦੀ ਇਸ ਵਿਦਿਆਰਥਣ ਨੇ ਪੰਜਾਬ ਦੇ ਵਿੱਚੋਂ 8ਵਾਂ ਤੇ ਪੰਜਾਬ ਦੇ ਮਾਨਸਾ ਜ਼ਿਲ੍ਹੇ ਚੋਂ ਪਹਿਲਾ ਸਥਾਨ ਹਾਸਲ ਕੀਤਾ ਤੇ ਅੱਜ ਸਕੂਲ ਤੇ ਏਰੀਏ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਤੁਸੀਂ ਵੀ ਇਸ ਧੀ ਨੂੰ ਕਮੈਂਟਾਂ ਦੇ ਵਿੱਚ ਵਧਾਈਆਂ ਦਿਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਅਜੇ ਤੱਕ ਵੀ ਮਾਨਸਾ ਜ਼ਿਲ੍ਹੇ ਨੂੰ ਬੈਕਵਰਡ ਦੱਸਦੇ ਨੇ।
ਮੇਰਾ ਨਾਮ ਲਵਪ੍ਰੀਤ ਕੌਰ ਹੈ। ਮੈਂ ਸਰਕਾਰੀ ਸੈਕੰਡਰੀ ਸਕੂਲ ਮੀਰਪੁਰ ਕਲਾਂ ਦੀ ਵਿਦਿਆਰਥਣ ਹਾਂ। ਕੱਲ੍ਹ ਮੇਰਾ 10ਵੀਂ ਦਾ ਨਤੀਜਾ ਐਲਾਨਿਆ ਗਿਆ, ਜਿਸ ਵਿੱਚ ਪੰਜਾਬ ਦੀ ਮੈਰਿਟ ਦੇ ਵਿੱਚ ਮੈਂ 8ਵਾਂ ਰੈਂਕ ਪ੍ਰਾਪਤ ਕੀਤਾ ਤੇ ਮਾਨਸਾ ਡਿਸਟ੍ਰਿਕਟ ਦੇ ਵਿੱਚੋਂ ਪਹਿਲਾ ਰੈਂਕ ਪ੍ਰਾਪਤ ਕੀਤਾ। ਮੈਨੂੰ ਇਹ ਦੱਸਦੇ ਹੋਏ ਬੜਾ ਚਾਅ ਚੜ੍ਹਿਆ ਹੋਇਆ ਹੈ, ਬੜੀ ਖੁਸ਼ੀ ਹੈ ਤੇ ਮੈਂ ਮੇਰੀ ਇਸ ਪ੍ਰਾਪਤੀ ਦਾ ਸਿਹਰਾ ਸਾਡੇ ਸਕੂਲ ਦੇ ਪ੍ਰਿੰਸੀਪਲ ਸਰ ਬਹੁਤ ਹੀ ਸਤਿਕਾਰਯੋਗ ਦਿਲਪ੍ਰੀਤ ਸਿੰਘ ਤੇ ਮੇਰੇ ਸਾਰੇ ਅਧਿਆਪਕ ਸਾਹਿਬਾਨ, ਜਿਨ੍ਹਾਂ ਨੇ ਮੈਨੂੰ ਇਹ ਪ੍ਰਾਪਤੀ ਦੇ ਕਾਬਲ ਬਣਾਇਆ, ਇੰਨੀ ਸੋਹਣੀ ਤਿਆਰੀ ਕਰਵਾਈ, ਇਹ ਸਿਹਰਾ ਉਹਨਾਂ ਦੇ ਸਿਰ ਜਾਂਦਾ ਹੈ ਤੇ ਮੈਂ ਸਾਰਿਆਂ ਦਾ ਬਹੁਤ ਹੀ ਸ਼ੁਕਰੀਆ ਅਦਾ ਕਰਦੀ ਹਾਂ। ਤੇ ਸੁਬਾਹ ਤੜਕੇ ਟਾਈਮ ਟੇਬਲ ਬਣਾਇਆ ਸੀ, 3 ਵਜੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਫਿਰ 3 ਘੰਟੇ ਤੜਕੇ ਪੜ੍ਹਾਈ ਦੇ ਲਾਉਣੇ, ਫਿਰ ਸਕੂਲ ਦੇ ਵਿੱਚ ਪੜ੍ਹਨਾ, ਫਿਰ ਜਾ ਕੇ ਤਾਂ ਬਸ ਲਗਾਤਾਰ ਪੜ੍ਹਦੇ ਹੁੰਦੇ ਸੀਗੇ ਤੇ ਵਿੱਚ 1 ਘੰਟਾ 2 ਘੰਟਿਆਂ ਦੀ ਇਕੱਠੀ ਬ੍ਰੇਕ ਲੈਂਦੇ ਸੀ, ਪਰ ਲਗਾਤਾਰਤਾ ਵੀ ਕਦੇ ਟੁੱਟਣ ਨਹੀਂ ਦਿੱਤਾ ਵੀ ਅੱਜ ਪੜ੍ਹ ਲਿਆ, ਕੱਲ੍ਹ ਨਹੀਂ ਪੜ੍ਹਿਆ। ਇਸ ਲਈ ਵੀ ਇਹ ਲਗਾਤਾਰਤਾ ਬਣਾਈ ਰੱਖੀ ਤੇ ਮੇਰੀ ਇਸ ਪ੍ਰਾਪਤੀ ਦੇ ਵਿੱਚ ਮੇਰੇ ਮੰਮੀ ਪਾਪਾ ਦਾ ਬਹੁਤ ਵੱਡਾ ਯੋਗਦਾਨ ਆ। ਉਹਨਾਂ ਨੇ ਵੀ ਸਾਡੇ ਘਰੇ ਇਹੋ ਜਿਹਾ ਮਾਹੌਲ ਬਣਾ ਕੇ ਰੱਖਿਆ, ਕੋਈ ਵੀ ਕੰਮ ਨਹੀਂ ਕਰਨ ਦਿੱਤਾ ਤੇ ਹਰ ਚੀਜ਼ ਜੋ ਪੜ੍ਹਾਈ ਦੇ ਲਈ ਮੈਨੂੰ ਲੋੜ ਸੀ ਉਹ ਮੁਹੱਈਆ ਕਰਵਾਈ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ। ਹਰ ਰੋਜ਼ ਪਾਠ ਕਰਦੀ ਹੁੰਦੀ ਸੀ ਕਿ ਰੱਬ ਮੈਨੂੰ ਇਹ ਪ੍ਰਾਪਤੀ ਦੇ ਕਾਬਿਲ ਬਣਾਏ ਤੇ ਮੈਂ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ। ਕੱਲ੍ਹ ਜਦੋਂ ਵੀ ਮੇਰਾ ਰਿਜ਼ਲਟ ਆਇਆ, ਉਦੋਂ ਵੀ ਮੈਂ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਸੀ ਤੇ ਬਾਅਦ ਦੇ ਵਿੱਚ ਮੈਨੂੰ ਮੇਰੀ ਭੈਣ ਨੇ ਰਿਜ਼ਲਟ ਦੱਸਿਆ ਤੇ ਮੈਨੂੰ ਜਾਣ ਕੇ ਬੜੀ ਖੁਸ਼ੀ ਹੋਈ। ਫਿਰ ਵੀ ਮੇਰੇ ਜੋ ਕਲਾਸ ਇੰਚਾਰਜ ਨੇ ਦਰਸ਼ਨ ਸਰ, ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਤੇ ਜਿਨ੍ਹਾਂ ਨੇ ਮੈਨੂੰ ਅਧਿਆਪਕਾਂ ਨੇ ਤਿਆਰੀ ਕਰਵਾਈ, ਉਹਨਾਂ ਦਾ ਤਾਂ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ।
ਇਸ ਬੱਚੀ ਨੇ 642 ਅੰਕ ਲੈ ਕੇ 98.7% ਜਿਹੜੇ ਨੰਬਰ ਨੇ ਪ੍ਰਾਪਤ ਕੀਤੇ ਨੇ।
ਤੇ ਇਸ ਦਾ ਸਿਹਰਾ ਜਿਹੜਾ ਸਾਡੇ ਸਾਰੇ ਸਟਾਫ ਨੂੰ ਜਾਂਦਾ ਹੈ ਤੇ ਇਸ ਬੱਚੀ ਦੀ ਮਿਹਨਤ ਨੂੰ ਜਾਂਦਾ ਹੈ, ਇਸ ਦੇ ਮਾਪਿਆਂ ਨੂੰ ਜਾਂਦਾ ਹੈ, ਜਿਨ੍ਹਾਂ ਨੇ ਸਭ ਨੇ ਇਸ ਯੋਗਦਾਨ ਪਾਇਆ ਹੈਗਾ ਇਸ ਦੇ ਬੱਚੇ ਦੀ ਪ੍ਰਾਪਤੀ ਦੇ ਵਿੱਚ। ਕੱਲ ਰਿਜ਼ਲਟ ਆਇਆ 10ਵੀਂ ਕਲਾਸ ਦਾ, ਜਿਸ ਦੇ ਵਿੱਚੋਂ 14 ਬੱਚੇ ਜਿਹੜੇ ਮੈਰਿਟ ਦੇ ਵਿੱਚ ਆਏ ਨੇ ਮਾਨਸਾ ਜ਼ਿਲ੍ਹੇ ਦੇ। ਮਾਨਸਾ ਦੇ ਵਿੱਚੋਂ 12 ਬੱਚੇ ਜਿਹੜੇ ਸਰਕਾਰੀ ਸਕੂਲਾਂ ਦੇ ਮੈਰਿਟ ਦੇ ਵਿੱਚ ਆਏ ਨੇ। ਤਾਂ ਇਹ ਆਪਣੇ ਆਪ ਦੇ ਵਿੱਚ ਹੀ ਸਾਬਤ ਹੋ ਜਾਂਦਾ ਵੀ ਸਰਕਾਰੀ ਸਕੂਲਾਂ ਦੀ ਜਿਹੜੀ ਐਜੂਕੇਸ਼ਨ ਹੈ, ਪ੍ਰਾਈਵੇਟ ਸਕੂਲਾਂ ਦੇ ਨਾਲੋਂ ਕਿਤੇ ਮੱਚ ਬੈਟਰ ਹੈ। ਹੋ ਸਕਦਾ ਵੀ ਸਾਡੀਆਂ ਕਿਤੇ ਨਾ ਕਿਤੇ ਉਹਨਾਂ ਦੇ ਮੁਕਾਬਲੇ ਕੋਈ ਸਹੂਲਤ ਇੱਕ ਦੋ ਘੱਟ ਹੋ ਸਕਦੀਆਂ ਨੇ, ਪਰ ਐਜੂਕੇਸ਼ਨ ਦੇ ਪੱਖ ਤੋਂ, ਅਕੈਡਮਿਕਸ ਦੇ ਪੱਖ ਤੋਂ ਮੈਨੂੰ ਲੱਗਦਾ ਵੀ ਸਰਕਾਰੀ ਸਕੂਲਾਂ ਵਰਗਾ ਕਿਤੇ ਨਾ ਤਾਂ ਸਟਾਫ ਹੈ, ਜਿੰਨੇ ਦੇ ਟੈਸਟ ਸਾਰੇ ਪਾਸ ਕਰਕੇ ਆਏ ਨੇ। ਬੇਸ਼ੱਕ ਸਾਡੇ ਅਧਿਆਪਕਾਂ ਦੀ ਜਿਹੜੀ ਬੇਸਿਕ ਕੁਆਲੀਫਿਕੇਸ਼ਨ ਹੈ ਉਹ ਗ੍ਰੈਜੂਏਸ਼ਨ ਤੇ ਬੀਐਡ ਹੈ, ਪਰ ਉਹਦੇ ਨਾਲੋਂ ਕਿਤੇ ਵੱਧ ਡਿਗਰੀਆਂ ਉਹਨਾਂ ਕੋਲੇ, ਮਾਸਟਰ ਡਿਗਰੀਆਂ, even multiple master degrees, MPhil, PhD ਸਾਡਾ ਸਟਾਫ ਹੈ। ਮਤਲਬ ਸਰਕਾਰੀ ਸਕੂਲਾਂ ਵਰਗਾ ਸਟਾਫ ਹੈ ਤਾਂ ਉਹ ਕਿਸੇ ਵੀ ਪ੍ਰਾਈਵੇਟ ਸਕੂਲ ਦੇ ਨੇੜੇ ਨਹੀਂ ਲੱਗਣ ਦਿੰਦਾ ਅਕੈਡਮਿਕ ਪੱਖ ਤੋਂ।
ਸਾਨੂੰ ਬੜੀ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਪਿੰਡ ਦੀ ਵਿਦਿਆਰਥਣ ਲਵਪ੍ਰੀਤ ਕੌਰ ਪੰਜਾਬ ਦੇ ਵਿੱਚੋਂ 8ਵਾਂ ਤੇ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ।
ਪਹਿਲਾਂ ਤਾਂ ਜੀ ਸਾਡੇ ਇਲਾਕੇ ਨੂੰ ਬੜਾ ਮਾਣ ਹਾਸਲ ਹੋਇਆ ਹੈ, ਮੀਰਪੁਰ ਕਲਾਂ ਨੂੰ, ਇਸ ਬੱਚੀ ਦੀ ਪ੍ਰਾਪਤੀ ਤੇ, ਕਿਉਂਕਿ 17 ਸਾਲਾਂ ਦੀ ਉਡੀਕ ਤੋਂ ਬਾਅਦ ਇਹ ਉਹ ਦਿਨ ਆਇਆ ਜਦੋਂ ਇਸ ਬੱਚੀ ਨੇ ਜ਼ਿਲ੍ਹੇ ਚੋਂ ਫਸਟ ਆਈ ਹੈ। ਸੋ ਪਹਿਲਾਂ ਤਾਂ ਸਾਰਿਆਂ ਨੂੰ ਵਧਾਈਆਂ, ਸਟਾਫ ਨੂੰ, ਪੰਚਾਇਤ ਨੂੰ ਤੇ ਸਮੂਹ ਉਹਦੇ ਮਾਪਿਆਂ ਨੂੰ, ਬੱਚੀ ਨੂੰ ਆਸ਼ੀਰਵਾਦ।
ਸਾਡੀ ਪੰਚਾਇਤ ਨੂੰ ਜੀ, ਸਾਰੇ ਸਟਾਫ ਨੂੰ ਮਾਣ ਵਾਲੀ ਗੱਲ ਆਈ, ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਲਵਪ੍ਰੀਤ ਕੌਰ। ਇਹਨਾਂ ਦੇ ਫਾਦਰ ਬੂਟਾ ਸਿੰਘ ਜੀ, ਉਹਨਾਂ ਦੇ ਮਾਤਾ, ਉਹਨਾਂ ਦੀ ਮਿਹਨਤ, ਜਿਵੇਂ ਲਵਪ੍ਰੀਤ ਕੌਰ ਨੇ ਪਹਿਲਾਂ ਵੀ ਦੱਸਿਆ ਵੀ 3 ਵਜੇ ਉੱਠ ਕੇ ਅਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਸੀਗੇ, ਫਿਰ ਅਸੀਂ ਉਸ ਤੋਂ ਬਾਅਦ ਪੜ੍ਹਾਈ ਕਰਦੇ, ਤਿਆਰ ਹੋ ਕੇ ਸਕੂਲ ਆਉਂਦੇ, ਫਿਰ ਉਸ ਤੋਂ ਬਾਅਦ ਸਾਰਾ ਦਿਨ ਪੜ੍ਹਾਈ 'ਚ ਹੀ ਲੰਘ ਜਾਂਦਾ ਸੀ। ਸਭ ਤੋਂ ਵੱਡਾ ਸਿਹਰਾ ਜਾਂਦਾ ਮਤਲਬ ਇਹਦੀ ਮਾਤਾ ਨੂੰ, ਜਿਹੜੇ ਦੇਖੋ 3 ਵਜੇ ਉੱਠਦੇ, ਫਿਰ ਬੱਚੇ ਵਾਸਤੇ ਸਾਰਾ ਕੁਝ ਖਾਣਾ ਪਾਣਾ ਤਿਆਰ ਕਰਨਾ, ਫਿਰ ਮਤਲਬ ਉਹਨੂੰ ਇਹੋ ਜਿਹਾ ਮਾਹੌਲ ਦੇਣਾ ਵੀ ਅੱਗੇ ਜਾ ਕੇ ਮਤਲਬ ਚੰਗੀ ਸਿੱਖਿਆ ਪ੍ਰਾਪਤ ਕਰੇ। ਤੇ ਮੈਂ ਅੱਗੇ ਵਾਸਤੇ ਵੀ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਵੀ ਆਪਦੇ ਬੱਚਿਆਂ ਨੂੰ ਥੋੜ੍ਹੀ ਜਿਹੀ ਖੁੱਲ੍ਹ ਦਿਓ, ਇਹ ਨਾ ਹੋਵੇ ਵੀ ਆਪਾਂ ਮਤਲਬ ਉਹਨਾਂ ਨੂੰ ਨੱਪ ਘੁੱਟ ਕੇ ਰੱਖੀਏ। ਸੋ ਇਹ ਦੇਖੋ ਵੀ ਲਵਪ੍ਰੀਤ ਕੌਰ ਨੇ 650 ਦੇ ਵਿੱਚੋਂ 642 ਅੰਕ ਹਾਸਲ ਕੀਤੇ, ਪੰਜਾਬ ਦੇ ਵਿੱਚੋਂ 8ਵਾਂ ਤੇ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਅੰਕ ਹਾਸਲ ਕਰਕੇ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਜੀ।